ਸਟਾਰਟ। ਪਿਛਲੇ ਦਿਨੀਂ ਅਸੀਂ ਆਜ਼ਾਦੀ ਤੋਂ ਬਾਅਦ ਦੇਸ਼ ਵਿੱਚ ਲਾਗੂ ਕੀਤੇ ਗਏ ਸੰਵਿਧਾਨ ਦੇ ਪਚੱਤਰ ਸਾਲ ਪੂਰੇ ਹੋਣ ਉੱਤੇ ਕੌਮੀ ਪੱਧਰ ਉੱਤੇ ਕਈ ਸਮਾਰੋਹ ਕੀਤੇ ਡੰਡੀ। ਅਸੀਂ ਸੰਵਿਧਾਨ ਦੇ ਹੋਂਦ ਵਿੱਚ ਆਉਣ ਅਤੇ ਇਸ ਵੱਲੋਂ ਸਫਲਤਾਪੂਰਵਕ ਦੇਸ਼ ਦੀ ਅਗਵਾਈ ਕਰਨ ਨੂੰ ਦੇਸ਼ ਲਈ ਗੌਰਵਮਈ ਸਮਾਂ ਆਖਦੇ ਰਹੇ ਹਾਂ ਡੰਡੀ। ਇਸ ਗੌਰਵ ਪਿੱਛੇ ਦੋ ਸੌ ਸਾਲ ਦਾ ਇਤਿਹਾਸ ਹੈ, ਜਿਸ ਵਿੱਚ ਵਿਦੇਸ਼ੀ ਹਾਕਮਾਂ ਦੀ ਗੁਲਾਮੀ ਤੋਂ ਛੁਟਕਾਰਾ ਪਾਉਣ ਲਈ ਦੇਸ਼ ਵਾਸੀਆਂ ਨੇ ਰਲ ਮਿਲ ਕੇ ਸੰਘਰਸ਼ ਕੀਤੇ ਸਨ ਡੰਡੀ। ਸਾਡੇ ਸ਼ਹੀਦਾਂ ਨੇ ਸੈਂਕੜਿਆਂ ਦੀ ਗਿਣਤੀ ਵਿੱਚ ਸ਼ਹਾਦਤਾਂ ਦਿੱਤੀਆਂ ਡੰਡੀ। ਹਜ਼ਾਰਾਂ ਨੇ ਵਿਦੇਸ਼ੀ ਬਾਦਸ਼ਾਹਤ ਤੋਂ ਨਿਜਾਤ ਪਾਉਣ ਲਈ ਸਖਤ ਸਜ਼ਾਵਾਂ ਭੁਗਤੀਆਂ ਡੰਡੀ। ਲੱਖਾਂ ਲੋਕਾਂ ਨੇ ਹੁਕਮਰਾਨਾਂ ਵਿਰੁੱਧ ਸਮੇਂ-ਸਮੇਂ ਇਕੱਠੇ ਹੋ ਕੇ ਥਾਂ ਪਰ ਥਾਂ ਰੋਸ ਮੁਜ਼ਾਹਰੇ ਕੀਤੇ ਡੰਡੀ। ਭਾਵੇਂ ਫਿਰੰਗੀਆਂ ਨੇ ਇੱਕ ਤੈਅਸ਼ੁਦਾ ਨੀਤੀ ਅਧੀਨ ਧਰਮਾਂ ਦੇ ਨਾਂ ਉੱਤੇ ਫੁੱਟ ਪਵਾ ਕੇ ਦੇਸ਼ ਦੇ ਟੁਕੜੇ ਕਰ ਦਿੱਤੇ ਡੰਡੀ। ਪਾਕਿਸਤਾਨ ਦੀ ਸਥਾਪਨਾ ਮੁੱਖ ਰੂਪ ਵਿੱਚ ਧਰਮ ਦੇ ਨਾਂ ਉੱਤੇ ਹੋਈ, ਪਰ ਸਾਡੇ ਮਹਾਨ ਸੰਵਿਧਾਨ ਘਾੜਿਆਂ ਨੇ ਹਰ ਤਰ੍ਹਾਂ ਦੀਆਂ ਵਲਗਣਾਂ ਵਿੱਚੋਂ ਉੱਪਰ ਉੱਠ ਕੇ ਇੱਕ ਸੁਚੱਜੇ ਅਤੇ ਨਰੋਏ ਸਮਾਜ ਦੀ ਸਿਰਜਣਾ ਲਈ ਸਮੂਹਿਕ ਰੂਪ ਵਿੱਚ ਅਜਿਹਾ ਸੰਵਿਧਾਨ ਘੜਿਆ, ਜੋ ਧਰਮਾਂ, ਜਾਤ ਬਰਾਦਰੀਆਂ ਅਤੇ ਊਚ-ਨੀਚ ਦੀਆਂ ਭਾਵਨਾਵਾਂ ਨੂੰ ਨਕਾਰਦਾ ਹੋਇਆ ਇੱਕ ਸਾਂਝੇ ਭਾਈਚਾਰੇ ਦੀ ਗੱਲ ਕਰਦਾ ਹੈ ਡੰਡੀ। ਇਹ ਸੰਵਿਧਾਨ ਹਰ ਮਨੁੱਖ ਨੂੰ ਆਪਣੇ ਅਕੀਦਿਆਂ ਅਨੁਸਾਰ ਜਿਉਣ ਦਾ ਹੱਕ ਦਿੰਦਾ ਹੈ ਡੰਡੀ। ਹਰ ਇੱਕ ਨਾਗਰਿਕ ਲਈ ਖੁੱਲ੍ਹੇ ਰੂਪ ਵਿੱਚ ਵਿਚਰਨ ਦੇ ਦਰਵਾਜ਼ੇ ਖੋਲ੍ਹਦਾ ਹੈ ਡੰਡੀ। ਦੇਸ਼ ਵਾਸੀਆਂ ਲਈ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਹੋਏ ਉੱਨਤੀ ਦੀ ਰਾਹ ਉੱਤੇ ਸਮੂਹਿਕ ਰੂਪ ਵਿੱਚ ਅੱਗੇ ਵਧਣ ਲਈ ਪ੍ਰੇਰਦਾ ਹੈ। ਡੰਡੀ। ਪਰ ਇਸ ਦੇ ਨਾਲ-ਨਾਲ ਅੱਜ ਵੱਡੀ ਗਿਣਤੀ ਵਿੱਚ ਅਜਿਹੀ ਸੋਚ ਵਾਲੇ ਸੰਗਠਨ ਅਤੇ ਜਮਾਤਾਂ ਪੈਦਾ ਹੋ ਗਈਆਂ ਹਨ, ਜੋ ਆਪਣੇ ਧਾਰਮਿਕ ਅਕੀਦਿਆਂ ਨੂੰ ਪ੍ਰਮੁੱਖਤਾ ਦੇਣ ਲਈ ਅੰਨ੍ਹੇਵਾਹ ਸਰਗਰਮ ਹੋਈਆਂ ਜਾਪਦੀਆਂ ਹਨ। ਡੰਡੀ। ਧਰਮਾਂ ਅਤੇ ਅਕੀਦਿਆਂ ਨੂੰ ਆਧਾਰ ਬਣਾ ਕੇ ਉਹ ਦੇਸ਼ ਵਾਸੀਆਂ ਦੀ ਸ਼ਰਧਾ ਭਾਵਨਾ ਨੂੰ ਝੰਜੋੜਦੀਆਂ ਹੋਈਆਂ ਉਸ ਤੋਂ ਸਮਾਜਿਕ, ਜਾਤੀ ਅਤੇ ਸਿਆਸੀ ਲਾਭ ਲੈਣ ਲਈ ਯਤਨਸ਼ੀਲ ਹਨ। ਡੰਡੀ। ਉਹ ਆਪਣੀ ਇਸ ਸੋਚ ਅਤੇ ਅਮਲਾਂ ਵਿੱਚ ਵੱਡੀ ਹੱਦ ਤੱਕ ਕਾਮਯਾਬ ਹੁੰਦੇ ਦਿਖਾਈ ਦੇ ਰਹੇ ਹਨ। ਪਰ ਅਜਿਹਾ ਕਰਕੇ ਜਿੱਥੇ ਉਹ ਸੰਵਿਧਾਨ ਦੀਆਂ ਭਾਵਨਾਵਾਂ ਦੀ ਬੇਕਦਰੀ ਕਰ ਰਹੇ ਹੁੰਦੇ ਹਨ, ਉੱਥੇ ਉਹ ਵੱਖ-ਵੱਖ ਭਾਈਚਾਰਿਆਂ ਵਿੱਚ ਨਫ਼ਰਤ ਦੇ ਬੀਜ ਬੀਜ ਕੇ ਸਮਾਜ ਨੂੰ ਅੰਦਰੋਂ ਖੋਖਲਾ ਕਰ ਰਹੇ ਹੁੰਦੇ ਹਨ। ਡੰਡੀ। ਸਿਆਸੀ ਬਲਬੂਤੇ ਉੱਤੇ ਅਪਣਾਈ ਜਾ ਰਹੀ ਅਜਿਹੀ ਨੀਤੀ ਦੇਸ਼ ਨੂੰ ਵਿਕਾਸ ਦੇ ਰਾਹ ਉੱਤੇ ਨਹੀਂ, ਸਗੋਂ ਵਿਨਾਸ਼ ਦੇ ਰਾਹ ਉੱਤੇ ਤੋਰਨ ਵਿੱਚ ਸਹਾਈ ਹੋਵੇਗੀ। ਡੰਡੀ। ਨਫ਼ਰਤ ਦੇ ਬੀਜ ਬੀਜ ਕੇ ਸਦਭਾਵਨਾ ਅਤੇ ਭਰਾਤਰੀ ਭਾਵ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਡੰਡੀ। ਇਸੇ ਕੜੀ ਵਿੱਚ ਮੰਦਰ, ਮਸਜਿਦ ਅਤੇ ਹੋਰ ਹੋਰ ਧਾਰਮਿਕ ਅਸਥਾਨਾਂ ਦੇ ਵਿਵਾਦ ਵੀ ਆਉਂਦੇ ਹਨ। ਡੰਡੀ। ਸਾਡਾ ਦੇਸ਼ ਸਦੀਆਂ ਪੁਰਾਣਾ ਹੈ। ਇਸ ਦੀਆਂ ਮਹਾਨ ਪਰੰਪਰਾਵਾਂ ਹਨ। ਡੰਡੀ। ਪਿਛਲੇ ਸਮਿਆਂ ਵਿੱਚ, ਖਾਸ ਤੌਰ ਉੱਤੇ ਬਾਦਸ਼ਾਹੀ ਅਤੇ ਬਸਤੀਵਾਦੀ ਦੌਰ ਵਿੱਚ ਬਹੁਤ ਕੁਝ ਅਜਿਹਾ ਹੋਇਆ ਬੀਤਿਆ ਹੈ। ਡੰਡੀ।